ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ 10,000 ਲੈਣਾ ਵਾ। ਉਹ ਹੁਣ ਆਪਣੇ
ਚੱਲਦੇ ਹੋਏ ਈ ਰਿਕਸ਼ਾ ਦਾ ਅਚਾਨਕ ਟਾਇਰ ਖੁੱਲਿਆ ਹੈ, ਜਿਸ ਦੇ ਨਾਲ ਵੱਡਾ ਹਾਦਸਾ ਵਾਪਰਿਆ। ਹਾਲਾਂਕਿ ਸੜਕ ਤੇ ਹੀ ਰੌਲਾ ਪੈ ਜਾਂਦਾ ਹੈ। ਤਾਂ ਤਸਵੀਰਾਂ ਗੁਰਦਾਸਪੁਰ ਗੀਤਾ ਭਵਨ ਰੋਡ ਦੀਆਂ ਨੇ, ਜਿੱਥੇ ਗੀਤਾ ਭਵਨ ਰੋਡ ਨੂੰ ਜਾਂਦੇ ਹੋਏ ਅਚਾਨਕ ਹੀ ਸਵਾਰੀਆਂ ਦੇ ਨਾਲ ਭਰਿਆ ਹੋਇਆ ਈ ਰਿਕਸ਼ਾ ਚੱਲਦਿਆਂ ਚੱਲਦਿਆਂ ਹੀ ਇਸ ਦਾ ਟਾਇਰ ਖੁੱਲਿਆ ਹੈ ਤੇ ਡਰਾਈਵਰ ਦੇ ਵੱਲੋਂ ਮਸਾ ਸਵਾਰੀਆਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੋਸ਼ਿਸ਼ ਦੇ ਵਿੱਚ ਰੋਂਗ ਸਾਈਡ ਤੇ ਖੜੀ ਇੱਕ ਗੱਡੀ ਦੇ ਵਿੱਚ ਈ ਰਿਕਸ਼ਾ ਵੱਜਿਆ ਹੈ ਤੇ ਹਾਦਸਾ ਵਾਪਰ ਗਿਆ। ਹਾਲਾਂਕਿ ਗੱਡੀ ਮਾਲਕ ਨੇ ਰਿਕਸ਼ਾ ਦੇ ਡਰਾਈਵਰ ਨੂੰ ਘੇਰ ਲਿਆ, ਉੱਥੇ ਪੁਲਿਸ ਸੱਦੀ ਗਈ ਹੈ ਤੇ ਗੱਡੀ ਵਾਲਾ ਕਹਿੰਦਾ ਕਿ ਸਾਡਾ ਨੁਕਸਾਨ ਭਰੋ। ਉੱਥੇ ਹੀ ਰਿਕਸ਼ਾ ਚਾਲਕ ਕਹਿ ਰਿਹਾ ਮੈਂ ਗਰੀਬ ਆਦਮੀ ਹਾਂ, ਹਾਦਸਾ ਕੁਦਰਤੀ ਹੋਇਆ, ਚਲਦੇ ਹੀ ਰਿਕਸ਼ਾ ਦਾ ਟਾਇਰ ਅਚਾਨਕ ਖੁੱਲਿਆ, ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ। ਹਾਲਾਂਕਿ ਇਸੇ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦੋਵੇਂ ਤਰ੍ਹਾਂ ਕਾਫੀ ਬਹਿਸ ਦੀਆਂ ਨੇ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ।
ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ। ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਮੈਂ ਆ ਰਿਹਾ ਸੀ ਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਤੁਸੀਂ?
ਮੈਂ ਭਾਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ।
ਟਾਇਰ ਭਾਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਹਾਂਜੀ ਹਾਂਜੀ।
ਆਪਣੇ ਆਪ ਖੁੱਲ ਗਿਆ? ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਕੀ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੋ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਦੇਣ ਯੋਗ ਸਰ ਮੈਂ ਤੇ ਆਖਿਆ ਵੀ ਜੋ ਮਤਲਬ।
ਨਹੀਂ ਮੰਨਣਾ।
ਆਹ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ।
ਇਹ ਗਦਰ ਪਾਤਾ।
ਗੱਲ ਭਾਈ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ। ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਉਹ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ 10,000 ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ 5000 ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ 2000 ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਆਉਂਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ। ਉਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ। ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਆਪਣੇ
ਵਾਰਕੀ ਦਾ।
ਵਾਰਕੀ ਦਾ ਸੀ ਤੇ ਉਹ ਆਏ ਤੇ ਗੱਡੀ ਤੇ ਖਿਲਾਰੀ ਸੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ?
25-30 ਹਜ਼ਾਰ ਦਾ ਨੁਕਸਾਨ ਆ ਜੀ ਗੱਡੀ ਦਾ।
ਤੁਹਾਨੂੰ ਪਤਾ ਹੈੱਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ 2-4 ਹਜ਼ਾਰ ਲੱਗ ਜਾਂਦਾ ਤੇ ਇਹ ਤੇ ਫਿਰ ਗੱਡੀ ਆਹੋ।
ਪੁਲਿਸ ਆ ਗਈ ਹੈ ਮੌਕੇ ਤੇ? ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ, ਉਹ ਵੇਖ ਲੈਣਗੇ ਨਾ।
ਹਾਂ।